ਇਸ ਕਰਕੇ ਜਿਹੜਾ ਸਵਾਸ ਸਾਡੇ ਅੰਦਰ ਚਲਾ ਗਿਆ, ਇਹਨੂੰ ਸਵਾਸ ਕਹਿੰਦੇ ਨੇ। ਜਦੋਂ ਆਪਾਂ ਵਰਤ ਕੇ ਇਹਨੂੰ ਛੱਡ ਦਿੱਤਾ, ਇਹਨੂੰ ਗਿਰਾਸ ਕਹਿੰਦੇ ਨੇ। ਤੇ ਜੇ ਅਸੀਂ ਇਹਦੇ ਤੇ ਵਿਚਾਰ ਲਈ ਗਏ, ਫੁਰਨੇ ਲਈ ਗਏ, ਥਾਟਸ ਲਈ ਗਏ, ਇਹ ਸਵਾਸ ਸਾਡਾ ਨਸ਼ਟ ਹੋ ਗਿਆ। ਜੋ ਦਮ ਚਿੱਤ ਨਾ ਆਵੇ ਸੋ ਦਮ ਬਿਰਥਾ ਜਾਏ। ਇਹ ਗੁਰਬਾਣੀ ਨੂੰ ਵਿਚਾਰਨਾ ਪਏਗਾ, ਖੋਜ ਕਰਨੀ ਪਏਗੀ। ਲੋਕ ਦੇਖ ਲਓ ਕਿੰਨੇ ਕਿੰਨੇ ਪਾਠ ਕਰ ਰਹੇ ਨੇ, ਕਿੰਨੇ ਕਿੰਨੀਆਂ ਮਾਲਾ ਫੇਰ ਰਹੇ ਨੇ, ਕਿੰਨਾ ਕਿੰਨਾ ਜਪ ਕਰ ਰਹੇ ਨੇ, ਮਗਰ ਗੁਰੂ ਜੀ ਕਹਿੰਦੇ ਪ੍ਰਵਾਨ ਕਿਹੜਾ ਹੈ? ਜਿਹੜਾ ਤੁਸੀਂ ਕੰਨਾਂ ਨਾਲ ਸੁਣ ਲਿਆ। ਜੇ ਤੁਸੀਂ ਕੰਨਾਂ ਨਾਲ ਨਹੀਂ ਸੁਣਿਆ ਤੇ ਉਹ ਵਿਅਰਥ ਚਲਾ ਗਿਆ। ਜੋ ਦਮ ਚਿੱਤ ਨਾ ਆਵੇ ਸੋ ਦਮ ਬਿਰਥਾ ਜਾਏ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇਸ ਕਰਕੇ ਗੁਰੂ ਸਾਹਿਬ ਨੇ ਇਹ ਜੁਗਤ ਦੱਸੀ, ਸਵਾਸ ਗਿਰਾਸ ਸਿਮਰਨ। ਜੇ ਇਹਦੇ ਤੇ ਗੁਰਮੰਤਰ ਦੀ ਮੋਹਰ ਲੱਗ ਜਾਂਦੀ ਤੇ ਜਮ੍ਹਾਂ ਹੋ ਜਾਂਦਾ, ਇਹ ਜਮ੍ਹਾਂ ਹੋ ਜਾਂਦੇ। ਤੇ ਪਰਮਾਤਮਾ ਨੇ ਇਹ ਸਾਨੂੰ ਧਨ ਦਿੱਤਾ ਹੈ, ਸਵਾਸ, ਇਹ ਸਾਨੂੰ ਇੱਕ ਫਲ ਦਿੱਤਾ ਹੈ। ਮਗਰ ਵੇਖ ਲਓ, ਜਿੰਨਾ ਚਿਰ ਮਨੁੱਖ ਗੁਰਬਾਣੀ ਦੀ ਖੋਜ ਨਹੀਂ ਕਰਦਾ, ਗੁਰਬਾਣੀ ਨੂੰ ਵਾਚਦਾ ਨਹੀਂ, ਓਨਾ ਚਿਰ ਪਤਾ ਹੀ ਨਹੀਂ ਚੱਲਦਾ ਵੀ ਇਹ ਜੇ ਸਵਾਸ ਜਿਹੜੇ ਨੇ ਇਹ ਸਾਨੂੰ ਪਰਮਾਤਮਾ ਨੇ ਇੱਕ ਫਲ ਦਿੱਤਾ ਹੈ। ਜਿਵੇਂ ਚੰਦਨ ਦਾ ਰੁੱਖ ਹੈ ਨਾ, ਚੰਦਨ ਦੇ ਰੁੱਖ ਨੂੰ ਫਲ ਦਿੱਤਾ ਹੈ, ਉਹਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਫਰੈਗਨੈਂਸ ਆਉਂਦੀ ਹੈ, ਉਹਦੀ ਕਦਰ ਹੀ ਤਾਂ ਹੈ। ਔਰ ਚੰਦਨ ਵਿੱਚ ਇੱਕ ਐਸੀ ਕੁਆਲਿਟੀ ਹੈ ਵੀ ਉਹਦੇ ਕੋਲ ਵੀ ਕੋਈ ਆਮ ਰੁੱਖ ਖੜਾ ਹੈ ਨਾ, ਉਹਦੇ ਵਿੱਚੋਂ ਵੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ, ਯਾਨੀ ਉਹ ਵੀ ਉਸੇ ਭਾਅ ਵਿਕਣਾ ਸ਼ੁਰੂ ਹੋ ਜਾਂਦਾ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਇਸੇ ਤਰ੍ਹਾਂ ਦਾ ਚੰਦਨ ਵਰਗਾ ਹੀ ਮਹਾਪੁਰਸ਼ ਹੁੰਦਾ ਹੈ, ਸੰਤ ਹੁੰਦਾ ਹੈ, ਸਾਧੂ ਹੁੰਦਾ ਹੈ, ਗੁਰੂ ਹੁੰਦਾ ਹੈ, ਜਿਹਦੇ ਕੋਲ ਤੁਸੀਂ, ਜਿਹਦਾ ਸੰਗ ਕਰਨ ਦੇ ਨਾਲ ਉਹਨੇ ਤੁਹਾਨੂੰ ਵੀ ਆਪਣੇ ਵਰਗਾ ਬਣਾ ਦੇਣਾ। ਮਹਾਪੁਰਸ਼ ਸਾਰੇ ਸਤਿਕਾਰਯੋਗ ਨੇ, ਜਿਹੜੇ ਰੱਬ ਦਾ ਨਾਮ ਜਪਦੇ ਨੇ, ਜਪਾਉਂਦੇ ਨੇ। ਗੁਰੂ ਨੇ ਇੰਨੀ ਵਡਿਆਈ ਦਿੱਤੀ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰੇ ਨਾਮ ਜਪਾਵੇ।